ਲੈ ਸੱਜਣੋ, ਪਿੰਡ ਲੋਹਾ ਖੇੜਾ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਦੋ ਝੋਟੀਆਂ ਲੱਗੀਆਂ ਦਿਖਾਉਣਾ। ਇੱਕ ਤਾਂ ਬੂਰੀ ਬਹੁਤ ਕਮਾਲ ਦੀ, ਇੱਕ ਮੋਹਰਾ ਚ ਪੈਂਦੀ ਦਿਖਾ ਦਾਂਗੇ। ਦੰਦਾਂ 'ਚ ਹੀ ਨੇ ਦੋਨੇ ਝੋਟੀਆਂ, ਬਾਈ ਕਹਿੰਦਾ ਨਾ ਛਿੱਗੀਆਂ ਛਿੱਗੀਆਂ ਰਹਿਣਗੀਆਂ। ਖਾਸ ਗੱਲ ਇਹ ਰਹੂਗੀ ਵੀ ਦੋਵਾਂ ਵਾਂਗਰੀ ਕੱਟੀਆਂ, ਤੇ ਜਿਹੜਾ ਸਮਾਂ ਸਮਾਂ ਹੈਗਾ ਮੰਨ ਲਓ ਦੁਪਹਿਰ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਪਸ਼ੂ ਧਨ ਬਾਈ ਕਹਿੰਦਾ ਸਾਹ ਦੋਨੇ ਝੋਟੀਆਂ ਹਰਿਆਣੇ ਦੀਆਂ ਰਹਿਣਗੀਆਂ, ਤੇ ਗੱਲਬਾਤ ਬਾਈ ਨਾਲ ਕਰਾ ਦੂੰਗਾ। ਇੱਕ ਤੁਹਾਨੂੰ ਆ ਬੂਰੀ ਦਾ ਇਹ ਮੰਨ ਲਓ ਵੀ ਤੋਹਫਾ ਲੱਗਿਆ ਦਿਖਾਉਣਾ, ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜਾ ਚੋਬਰਾ ਫਿਰ, ਹੋਰ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂਜੀ ਹਾਂ।
ਹਾਂ, ਤੇ ਬਾਕੀ ਮੈਂ ਕਹੂੰਗਾ ਸੈਟਅਪ ਤੇ ਵੀ ਮਾਰਦੀ ਪਹਿਲਾਂ ਕੈਮਰਾ, ਸੱਜਣ ਨੇ ਨਵਾਂ ਹੀ ਬਣਾਇਆ। ਇਹ ਮੰਨ ਲਓ ਵੀ ਇਹ ਚੀਜ਼ ਬਾਹਲੀ ਕਮਾਲ ਦੀ ਆ ਗਰਮੀ ਵਾਸਤੇ, ਗਰਮੀ ਵਾਸਤੇ ਬਹੁਤ ਕਮਾਲ ਦੀ ਚੀਜ਼ ਆ। ਤੇ ਬਾਕੀ ਇਧਰਲੇ ਬੰਨੇ ਬਾਈ ਨਾਲ ਕਰਾਉਂਦੇ ਆ ਗੱਲ। ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਆਪਣਾ ਗੁਰਸ਼ਰਨਪ੍ਰੀਤ ਸਿੰਘ ਜੀ, ਪਿੰਡ ਲੋਹਾ ਖੇੜਾ।
ਫੋਨ ਨੰਬਰ ਜੀ?
ਬਾਹਠ ਅੱਠ ਬੱਤੀ ਪੰਜਾਹ ਛੇ ਛੱਬੀ ਜੀ।
ਬਾਹਠ ਅੱਠ ਸੌ ਬੱਤੀ ਪੰਜਾਹ ਛੇ ਸੌ ਛੱਬੀ।
ਛੱਬੀ।
ਗੁਰਸ਼ਰਨ, ਉਮਰ ਕਿੰਨੀ ਆ ਤੇਰੀ?
ਆਪਣੀ ਹੋ ਗਈ ਜੀ ਬਾਈ ਸਾਲ।
ਬਾਈ ਸਾਲ। ਤਜਰਬਾ ਚੰਗਾ ਲਈ ਫਿਰਦਾ ਬਾਈਆਂ ਸਾਲਾਂ ਦੀ ਉਮਰ 'ਚ।
ਹਾਂਜੀ ਹਾਂ।
ਫਿਰ ਸ਼ੁਰੂਆਤ ਆ ਬੂਰੀ ਤੋਂ ਕਰ ਲਈਏ।
ਹਾਂਜੀ ਹਾਂ।
ਆ ਤੋਰ ਦੇ ਖੋਲ ਕੇ, ਲੈ ਤੋਹਫਾ ਪੀਸ ਹੀ ਲਿਆਂਦਾ ਮੰਨ ਲਓ, ਤੇ ਬਾਕੀ ਤੋਰ ਕੇ ਜੱਜਮੈਂਟ ਕਰਾ ਦਾਂਗੇ। ਨਾਲ ਆ ਗਈ ਕੱਟੀ, ਲੈ ਐਂ ਦੀ ਲੈ ਜਾ, ਉਧਰ ਦੀ ਲਿਆ। ਦੰਦੋਂ ਕਿਵੇਂ ਰਹੂਗੀ ਸਰ ਨੇ?
ਕੰਨੀ ਵਾਲੇ ਸਿੱਗੇ ਸਿੱਗੀ ਹੈ ਜੀ ਝੋਟੀ, ਕੰਨੀ ਵਾਲੇ ਦੰਦ ਖੜੇ ਨੇ ਹਜੇ।
ਪਿਓਰ ਛਿੱਗੀ।
ਹਾਂਜੀ ਹਾਂ।
ਸੂਆ ਕਿੰਨੇ ਦਿਨ ਦਾ ਹੋ ਗਿਆ?
ਸੂਆ ਅੱਜ ਸੱਤਵਾਂ ਦਿਨ ਹੈ ਜੀ।
ਸੱਤਵਾਂ ਦਿਨ ਸੂਈ ਨੂੰ, ਨਾਲ ਆ ਗਈ ਪਿਓਰ ਮੁਰ੍ਹਾ ਦੀ ਕੱਟੀ। ਖਾਸ ਗੱਲ ਇਹਦੀ ਇਹ ਰਹੂਗੀ ਵੀ ਜਿੱਦਾਂ ਦਾ ਸੀਮਨ ਲਾ ਦੋਗੇ ਉਦਾਂ ਦੀ ਬੱਚਾ ਪਾ ਦੂ।
ਚੋਣ
ਐਂ ਲੈ ਚੱਲੀ ਇੱਧਰਲੇ ਬੰਨੇ। ਤੇ ਬਾਕੀ ਇੱਥੇ ਤੋਂ ਆਰਡਰ ਕਰ ਸਕਦੇ ਹੋ ਚੈੱਕ।
ਚੋਣ ਚਾਣਾ ਬਹੁਤ ਸਿਰੇ ਦਾ ਲੱਗੇ ਝੋਟੀ ਨੂੰ।
ਚਬਾਈ ਦੀ ਬਾਈ ਕਹਿੰਦਾ ਬਾਹਲੀ ਟੌਪ ਦੀ ਝੋਟੀ ਆ, ਉਹ ਥਣ ਲੈ ਬਈ ਦੱਸੀ ਜਾਂਦਾ। ਇਹ ਮੰਨ ਲਓ ਮੰਨ ਲਓ ਵੀ ਪੂਰੀ ਆਸਲ ਬੂਰੀ ਲੱਗਿਆ ਤੁਹਾਨੂੰ ਦਿਖਾਉਣ, ਜਿਹੜੀ ਆਸਲ ਬੂਰੀ ਕਹਿੰਦੇ ਨਾ ਤੋਹਫਾ ਪੀਸ, ਉਹ ਲੱਗਿਆ ਦਿਖਾਉਣ। ਲੱਗਾ ਗੁਰਸ਼ਰਨ, ਕੇਰਾਂ ਹੋਰ ਘੁਮਾ ਦੇ, ਥੋੜੀ ਜਿਹੀ ਜਗ੍ਹਾ ਘੱਟ ਆ। ਜੀ ਤਾਂ ਇਹ ਕਰਦਾ ਵੀ ਝੋਟੀ ਨੂੰ ਇੱਥੇ ਹੀ ਗੇੜੇ ਕਢਾਈ ਜਾਈਏ ਕੈਮਰੇ ਮੂਹਰੇ, ਜਿੱਦਾਂ ਦੀ ਇਹਦੀ ਕੁਆਲਿਟੀ ਆ।
ਹਾਂਜੀ ਹਾਂ।
ਇੱਥੋਂ ਕਰ ਸਕਦੇ ਚੈੱਕ। ਕਿੰਨਾ ਦੁੱਧ ਹਾਜ਼ਰ ਅੱਜ?
ਹੁਣ ਤੇਰਾਂ ਕਿਲੋ ਪੂਰਾ ਕੰਡੇ ਵਾਲਾ ਜੀ।
ਤੇਰਾਂ ਕਿਲੋ ਕੰਡੇ ਤੇ ਉੱਥੋਂ।
ਪੰਦਰਾਂ ਕਿਲੋ ਜੋ ਕੇ ਲਿਆਤੀ ਹੈ ਝੋਟੀ, ਥੋੜਾ ਸਾਫਰ ਦਾ ਮੰਨ ਗਈ, ਰਾਤ ਹੀ ਆਈ ਹੈ ਜੀ।
ਠੀਕ ਆ ਗੱਲ। ਕਿਹੜੇ ਹਰਿਆਣਾ ਸਾਈਡ ਤੋਂ ਆਈਆਂ ਨੇ?
ਹਾਂਜੀ ਹਾਂ।
ਠੀਕ ਆ ਗੱਲ, ਕਮਾਲ ਆ ਬਈ ਇੱਥੋਂ। ਇਹ ਬਾਈ ਕਹਿੰਦਾ ਦੋਏ ਝੋਟੀਆਂ ਹਰਿਆਣੇ ਚੋਂ ਆਈਆਂ ਨੇ, ਸਫਰ ਮਨਾ ਗਈ। ਤੇਰਾਂ ਕਿਲੋ ਅੱਜ ਵੀ ਹੈਗਾ। ਜੇ ਕੋਈ ਭਰਾ ਸਾਈ ਪਾ ਦੇ, ਇੱਕ ਦੋ ਦਿਨਾਂ ਚ ਪੰਦਰਾਂ ਕਰਾ ਕੇ ਦੇ ਦਾਂਗੇ।
ਮੈਂ ਕਿਹਾ ਜਮਾ ਜੀ, ਆਪ ਦਾ ਕੰਡਾ ਲਿਆਵੇ ਬਾਈ।
ਠੀਕ ਆ ਗੱਲ, ਤਸੱਲੀ ਕਰਾ ਦਾਂਗੇ। ਆ ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ, ਤੇ ਬਾਕੀ ਤੁਹਾਨੂੰ ਬੱਚਾ ਲਾ ਕੇ ਵੀ ਚੈੱਕ ਕਰਾਵਾਂਗੇ। ਸਮਾਂ ਹੈਗਾ ਦੁਪਹਿਰ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇਲੀਆ ਬੂਰੀ, ਪਿਓਰ ਬੂਰੀ ਆ ਗਈ, ਪੂਰੀ ਅਸਲ ਆ, ਦੰਦੋਂ ਆ ਗਈ ਛਿੱਗੀ, ਹਨਾ?
ਹਾਂਜੀ ਹਾਂ।
ਪੀਕ ਲੈਵਲ ਤੇ ਕਿੰਨਾ ਕਰ ਦੂਗੀ ਬਾਈ ਇਹ?
ਸੋਲਾਂ ਕਿਲੋ ਝੋਟੀ ਆਰਾਮ ਨਾਲ ਦੁੱਧ ਦੇ ਦੂ ਜੀ।
ਸੋਲਾਂ ਕਿਲੋ ਛੇ ਦੰਦ ਦੇ।
ਹਾਂਜੀ ਹਾਂ।
ਉਹੀ ਗੱਲ ਆ ਵੀ ਅਗਲੇ ਸਾਲ ਅਠਾਰਾਂ ਉੱਨੀ ਵੀਹ ਕਿਲੋ ਤੇ ਜਾਣ ਵਾਲੀ ਝੋਟੀ ਆ। ਤੇ ਬਾਕੀ ਥਣ ਲੇਵੇ ਦੀ ਆ ਗਈ ਪੂਰੀ ਸਾਫ਼। ਤੇ ਗੁਰਸਰਨ, ਰੇਟ ਕੀ ਰਹੂਗਾ ਇਹਦਾ ਫਿਰ?
ਰੇਟ ਆਪਾਂ ਜੋੜੇ ਦਾ ਹੀ ਕਰ ਦਾਂਗੇ ਜੀ।
ਦੋਵਾਂ ਦਾ ਇਕੱਠੇ ਜੋੜੇ ਦਾ ਕੀ ਰੇਟ ਰਹੂਗਾ ਫਿਰ?
ਹਾਂਜੀ ਹਾਂ, ਕਰ ਦਾਂਗੇ ਜੀ ਆਪਾਂ।
ਇਹ ਜੋੜਾ ਦੇ ਦਾਂਗੇ ਆਪਾਂ ਦੋ ਲੱਖ ਪਚਾਸੀ ਹਜ਼ਾਰ ਦਾ।
ਦੋ ਲੱਖ ਤੇ ਪਚਾਸੀ ਦਾ ਜੋੜਾ।
ਪਚਾਸੀ ਹਜ਼ਾਰ ਦਾ ਜੀ। ਹਾਂਜੀ ਹਾਂ।
ਇੱਕ ਤਾਂ ਆ ਗਈ, ਇਹ ਵੀ ਦੰਦੋਂ ਛਿੱਗੀ, ਤੇ ਆਹ ਝੋਟੀ ਵੀ ਦੰਦੋਂ ਛਿੱਗੀ, ਇਹ ਵੀ ਫੁੱਲ ਵੱਡੀ ਪੂਰੀ। ਇਹ ਜੋ ਠੀਕ ਹੈ ਗੱਲ ਆ, ਨਾਲ ਖੜ ਕੇ ਕੱਦ ਦਾ ਆਈਡੀਆ ਕਰਾ ਦੇ।
ਛੋਟੀ ਮੰਨ ਕੇ ਨਾ ਵੀ ਜੀ ਕੋਈ। ਹਾਂਜੀ ਹਾਂ।
ਇਹ ਧਾਰਾਂ ਵੀ ਦਿਖਾਊਂਗਾ ਤੁਹਾਨੂੰ ਲਾਸਟ ਤੇ ਦੋਹਾਂ ਝੋਟੀਆਂ ਨੇ ਮਾਰ ਕੇ ਬੱਚੇ ਲਾ ਕੇ, ਕਿਉਂਕਿ ਉਸ ਹਿਸਾਬ ਨਾਲ ਜੱਜਮੈਂਟ ਆ ਜਾਂਦੀ ਆ ਵੀ ਚਵਾਈ ਕਿੱਦਾਂ ਦੀ ਆ। ਤੇ ਬਰੀਕ ਰਹੂਗੀ ਪੂਰੀ ਫੁੱਲ, ਤੇ ਬਾਕੀ ਲੇਵਾ ਕਰ ਸਕਦੇ ਹੋ ਚੈੱਕ। ਨਾਲ ਗੁਰਸਰਨ ਇਹਦੇ ਵੀ ਕੱਟੀ ਆ ਗਈ ਆ, ਨਾਲ ਇਹਦੇ ਵੀ ਕੱਟੀ ਵੱਡੀ ਆ ਗਈ ਫੁੱਲ ਲਾ।
ਹਾਂਜੀ ਹਾਂ, ਦੋਨਾਂ ਮਗਰ ਕੱਟੇ।
ਤੋੜ ਦੇ ਖੋਲ ਕੇ ਇਹਨੂੰ ਵੀ, ਤੇ ਲਾਸਟ ਤੇ ਆਪਾਂ ਇਹਨਾਂ ਦੀ ਚਵਾਈ ਵੀ ਦਿਖਾ ਦਿਆਂਗੇ। ਤੇ ਨਾਲ ਇਹਦੇ ਵੀ ਕੱਟੀ ਰਹੂ, ਦੰਦੋਂ ਇਹ ਵੀ ਛਿੱਗੀ ਰਹੂਗੀ।
ਹਾਂਜੀ ਹਾਂ।
ਚਵਾਈ ਦੀ ਕਿਵੇਂ ਆ ਇਹ?
ਚਬਾਈ ਦਾ ਜਮਾ ਫੋਕੀਆਂ ਨੇ ਜੀ।
ਸ਼ਰਲਾ ਛਿੱਟਾ ਟਾਇਟ ਫੈਟ ਆ।
ਮਖਾ ਆਪਣੀ ਗਾਰੰਟੀ ਹੈ।
ਲੈ ਚੱਲ ਇੱਧਰ ਦੀ ਲੈ ਚੱਲ, ਕੋਈ ਨਹੀਂ, ਸੌ ਦੀ ਸੌ ਰਹਿਣੀ ਆ ਬਾਈ ਕਹਿੰਦਾ ਹਰੇਕ ਪੱਖ ਤੋਂ। ਤੇ ਬਰੀਕ ਆ ਗਈ ਇਹ ਵੀ ਪੂਰੀ ਫੁੱਲ ਆ। ਘੁਮਾ ਲਾ ਬਈ ਇੱਥੋਂ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ। ਇਹ ਇੱਥੋਂ ਨਾ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਆ ਗਈ ਪੂਰੀ ਫੁੱਲ, ਗਰਦਨ ਪਤਲੀ ਤੇ ਲੰਮੀ। ਤੇ ਬਾਕੀ ਇੱਥੇ ਤੋਂ ਥਣ ਲੇਵੇ ਦੀ ਇਹ ਮੰਨ ਲਓ ਪੂਰੀ ਸਾਫ਼ ਰਹੂਗੀ। ਘੁਮਾ ਲਾ ਬਈ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ। ਜਗ੍ਹਾ ਦਾ ਵਾਸ ਆ ਥੋੜਾ ਜਿਹਾ, ਇਹ ਇੱਥੋਂ ਇੱਥੋਂ ਕਰ ਸਕਦੇ ਚੈੱਕ। ਲੈ ਚੱਲ ਅੰਦਰਲੇ ਬੰਨੇ ਬਾਈ। ਕਿੰਨਾ ਦੁੱਧ ਹਾਜ਼ਰ ਇਹਦੇ ਕੋਲੇ, ਕਿੰਨੇ ਦਿਨ ਦਾ ਸੂਆ?
ਇਹ ਥੱਲੇ ਬਾਰਾਂ ਕਿਲੋ ਪੂਰਾ ਕੰਡੇ ਵਾਲਾ ਜੀ।
ਬਾਰਾਂ ਕਿਲੋ। ਇਧਰਲੇ ਬੰਨੇ ਘੁਮਾ ਦੇ, ਖੂੰਜੇ ਕਿ ਨਹੀਂ ਲੈ ਚੱਲ, ਉਧਰ ਘੁਮਾ ਲਈ। ਤੇ ਲੈ ਚੱਲ ਲੈ ਚੱਲ। ਬਾਰਾਂ ਕਿਲੋ ਕੰਡੇ ਵਾਲਾ ਅੱਜ।
ਹਾਂਜੀ ਹਾਂ।
ਸੂਆ ਕਿੰਨੇ ਦਿਨ ਦਾ ਇਹਦਾ?
ਇਹਦੇ ਸੂਆ ਆਇਆ ਬਸ, ਇਹ ਇਕੱਠੀਆਂ ਹੀ ਸੂਈਆਂ ਹੋਈਆਂ ਨੇ ਜੀ, ਇਹ ਛੇ ਕੁ ਦਿਨਾਂ ਦੀ ਸੂਈ ਆ।
ਠੀਕ ਹੈ ਗੱਲ। ਨਾਲ ਇਹਦੇ ਵੀ ਕੱਟੀ ਆ ਗਈ ਹੈ ਨਾ।
ਹਾਂਜੀ ਹਾਂ।
ਇਹ ਇਹਦਾ ਕਿੰਨਾ ਤੋਲ ਕੇ ਲਿਆਏ ਉੱਥੋਂ ਆਪਾਂ?
ਇਹ ਥੱਲੇ ਚੌਦਾਂ ਕਿਲੋ ਸੀ ਜੀ।
ਚੌਦਾਂ ਕਿਲੋ। ਇਹ ਮੰਨ ਲਾ ਵੀ ਸਾਫਰ ਕਰਕੇ ਦੋ ਦੋ ਕਿਲੋ ਘਟਾ ਗਈਆਂ ਆ।
ਹਾਂਜੀ ਹਾਂ।
ਤੇ ਨਾਲ ਇਹਦੇ ਆ ਕੱਟੀ ਆ ਗਈ, ਕੱਟੀ ਕਰ ਸਕਦੇ ਹੋ ਚੈੱਕ।
ਬਸ ਐਂ ਫਰਕ ਆਪਣੇ ਚਾਰ ਆ ਜੀ, ਬਸ ਉੱਥੇ ਚਾਰ ਨਹੀਂ ਸੀ।
ਠੀਕ ਹੈ ਗੱਲ। ਆ ਕੱਟੀਆਂ ਵੀ ਨਾਲ ਟੌਪ ਦੀਆਂ ਆ ਗਈਆਂ। ਤੇ ਬੂਰੀ ਦੀ ਖਾਸ ਗੱਲ ਇਹ ਰਹੂਗੀ ਵੀ ਜਿੱਦਾਂ ਦੇ ਇਹਦੇ ਸੀਮਨ ਲਾ ਦੋਗੇ ਉਦਾਂ ਦੀ ਬੱਚਾ ਤੁਹਾਨੂੰ ਪਾ ਦੂਗੀ। ਲੈ ਗੁਰਸਰਨ ਦੋਹਾਂ ਨੂੰ ਬੱਚੇ ਲਾ ਦੇ ਤੇ ਦੋਹਾਂ ਦੀ ਚਵਾਈ ਕਰਾ ਦੇ ਚੈੱਕ।
ਹਾਂਜੀ।
ਤੇ ਬਾਕੀ ਸੱਜਣੋ ਚਵਾਈ ਕਰ ਸਕਦੇ ਹੋ ਬੂਰੀ ਚੈੱਕ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਜਮਾ ਐਨ ਪੋਲੀ ਚਵਾਈ ਦੀ ਆ ਗਈ ਆ। ਪਿਛਲਿਆਂ ਚ ਵੀ ਮਾਰ ਦੋ ਜੀ। ਚਵਾਈ ਦੀ ਬਾਈ ਕਹਿੰਦਾ ਰਹੂਗੀ ਸੌ ਦੀ ਸੌ, ਤੇ ਬਾਕੀ ਤੁਹਾਡੇ ਸਾਹਮਣੇ ਆ ਚਵਾਈ, ਇੱਥੋਂ ਕਰ ਸਕਦੇ ਹੋ ਚੈੱਕ। ਮੋਟੀ ਤੇ ਪੋਲੀ ਚਵਾਈ ਦੀ ਆ ਗਈ। ਤੇ ਰੇਟ ਤੁਹਾਨੂੰ ਜੋੜੇ ਦਾ ਦੱਸਤਾ, ਜੇ ਕਿਸੇ ਸੱਜਣ ਨੇ ਕੱਲੀ ਕੱਲੀ ਲੈਣੀ ਆ ਤਾਂ ਬਾਈ ਕਹਿੰਦਾ ਉਦਾਂ ਦਾ ਰੇਟ ਵੀ ਹੋ ਜਾਊਗਾ। ਤੇ ਇੱਧਰ ਹੀ ਝੋਟੀ ਨੂੰ ਵੀ ਲਾ ਦਿਓ ਜੀ ਬੱਚਾ।
ਜੀ ਲਵਾਓ ਜੀ, ਬੰਦੇ ਨੂੰ ਆਊਗਾ ਵੀ ਡੱਕ ਦੀ ਹੈ ਬਾਲਟੀ ਕਰ।
ਠੀਕ ਠੀਕ ਹੈ ਗੱਲ ਆ। ਲੈ ਸੱਜਣੋ ਦੋ ਨੰਬਰ ਵਾਲੀ ਕੱਟੀ ਦੀ ਚਵਾਈ ਕਰ ਸਕਦੇ ਹੋ ਚੈੱਕ। ਪਹਿਲਾਂ ਪਿਛਲੇ ਥਣਾਂ ਚੋਂ ਕਰਾ ਦਾਂਗੇ, ਦੁਪਹਿਰ ਦਾ ਸਮਾਂ, ਉਹ ਹਿਸਾਬ ਨਾਲ ਜੱਜਮੈਂਟ ਕਰ ਲਓ। ਬਾਅਦ ਅਗਲੇ ਥਣਾਂ ਚੋਂ ਵੀ ਮਾਰ ਦਿਓ ਜੀ ਚਵਾਈ ਦੇ। ਮੰਨ ਲਓ ਬਾਈ ਕਹਿੰਦਾ ਬਾਹਲੀ ਜ਼ਿਆਦਾ ਪੋਲੀ ਆ, ਵੀ ਗਾਂ ਵਾਲਾ ਕੰਮ ਹੀ ਆ।
ਫੋਕੀ ਹੈ ਜੀ।
ਬਾ ਛੱਡ ਦਿਓ ਜੀ। ਤੇ ਜਿਹੜਾ ਰੇਟ ਆ, ਰੇਟ ਬਾਈ ਨੇ ਜੋੜੇ ਦਾ ਦੱਸਿਆ, ਤੇ ਜੇ ਕੱਲੀ ਕੱਲੀ ਲੈਣੀ ਆ ਕਿਸੇ ਨੇ ਗੁਰਸ਼ਰਨ ਕੱਲੀ ਕੱਲੀ ਵੀ ਦੇ ਦਾਂਗੇ।
ਹਾਂਜੀ ਹਾਂ, ਕੱਲੀ ਕੱਲੀ ਵੀ ਦੇ ਦਾਂਗੇ।
ਠੀਕ ਆ ਗੱਲ। ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਬਾਹਠ ਅੱਠ ਬੱਤੀ ਪੰਜਾਹ ਛੇ ਛੱਬੀ,
ਬਾਹਠ ਅੱਠ ਸੌ ਬੱਤੀ ਪੰਜਾਹ ਛੇ ਸੌ ਛੱਬੀ।
ਪੰਜਾਹ ਛੇ ਸੌ ਛੱਬੀ।
ਇੱਕ ਤਾਂ ਤੁਹਾਨੂੰ ਆਹ ਦਿਖਾਤੀ ਬੂਰੀ ਬਹੁਤ ਕਮਾਲ ਦੀ ਮੱਝ, ਚੰਗੇ ਦੁੱਧ ਵਾਲੀ, ਦੰਦੋਂ ਛਿੱਗੀ, ਤੇ ਇੱਕ ਮੋਹਰਾ ਨਸਲ ਦੀ ਦਿਖਾਤੀ, ਦੰਦੋਂ ਬਾਈ ਕਹਿੰਦਾ ਇਹ ਵੀ ਛਿੱਗੀ ਆ। ਦੋਵਾਂ ਮਗਰੀ ਕੱਟੀਆਂ ਨੇ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ ਨੇੜਾ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।